ਨਮਸਕਾਰ ਦੋਸਤੋ, Truth Takers page ਤੇ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨੀਂ ਜਿਹੜਾ ਬੰਗਾ ਦੇ ਵਿੱਚ ਗੋਲੀਕਾਂਡ ਹੋਇਆ ਸੀ, ਜਿਹਦੇ ਵਿੱਚ ਇੱਕ ਨੌਜਵਾਨ ਦੀ ਜਿਹੜੀ ਡੈਥ ਹੋ ਗਈ ਸੀਗੀ, ਉਸ ਮਾਮਲੇ ਵਿੱਚ ਜ਼ਿਲ੍ਹਾ ਪੁਲਿਸ ਵੱਲੋਂ 10 ਨੌਜਵਾਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਜਿਹੜਾ ਮਾਮਲਾ ਹੈ, ਉਹਦੇ ਵਿੱਚ ਸਿਰਫ ਤਿੰਨ ਬੰਦੇ ਜਿਹੜੇ ਬਾਈ ਨੇਮ ਨੋਮੀਨੇਟ ਹੋਏ ਸੀ, ਬਾਕੀ ਅਗਿਆਤ ਦੱਸੇ ਜਾ ਰਹੇ ਸੀ। ਪਰ ਜਦੋਂ ਹੁਣ ਪੁਲਿਸ ਵੱਲੋਂ ਇਸ ਮਾਮਲੇ ਦੀ ਜਿਹੜੀ ਆ ਗਹਿਨਤਾ ਦੇ ਨਾਲ ਜਿਹੜੀ ਜਾਂਚ ਕੀਤੀ ਗਈ, ਉਸ ਮਾਮਲੇ ਵਿੱਚ ਹੁਣ ਤੱਕ ਜਿਹੜੇ ਆ 10 ਬੰਦੇ ਜਿਹੜੇ ਆ, ਨੌਜਵਾਨ ਜਿਹੜੇ ਆ ਫੜੇ ਗਏ ਨੇ ਤੇ ਉਹਨਾਂ ਵਿੱਚੋਂ ਇੱਕ ਉਹ ਨੌਜਵਾਨ ਆ ਜਿਹੜਾ ਬਾਈ ਨੇਮ ਉਸ ਟਾਈਮ ਹੀ ਜਿਹੜਾ ਨੋਮੀਨੇਟ ਹੋਇਆ ਸੀ ਤੇ ਬਾਕੀ ਜਿਹੜੇ ਨੌਜਵਾਨ ਆ, ਉਹ ਉਹ ਨੇ ਜਿਨ੍ਹਾਂ ਵੱਲੋਂ ਇਸ ਪੂਰਾ ਜਿਹੜਾ ਉਸ ਦਿਨ ਘਟਨਾਕ੍ਰਮ ਹੋਇਆ ਸੀ, ਜਿਹੜੀ ਉਹ ਗੋਲੀਕਾਂਡ ਹੋਇਆ ਸੀ, ਉਹਦੇ ਵਿੱਚ ਹਮਲਾਵਰਾਂ ਦੀ ਹੈਲਪ ਕੀਤੀ ਸੀ। ਕਿਸੇ ਨੇ ਰੈਕੀ ਕੀਤੀ ਸੀ, ਕਿਸੇ ਨੇ ਕੋਈ ਫੋਨ ਤੇ ਦੱਸਿਆ ਸੀ ਜਾਂ ਕਿਸੇ ਨੇ ਕੋਈ ਵਹੀਕਲ ਜਿਹੜਾ ਪ੍ਰੋਵਾਈਡ ਕੀਤਾ ਸੀ। ਹੁਣ 10 ਬੰਦੇ ਜਿਹੜੇ ਗ੍ਰਿਫਤਾਰ, ਜਿਨ੍ਹਾਂ ਦੇ ਨਾਮ ਨੇ ਤੁਹਾਨੂੰ ਦੱਸ ਦਿੰਦੇ ਆ। ਇੱਕ ਹਰਸ਼ ਉਰਫ ਹਨੀ, ਅੰਬੇਡਕਰ ਨਗਰ ਬੰਗਾ, ਚਰਨਜੀਤ ਸਿੰਘ, ਗੜ੍ਹ ਬਧਾਣਾ, ਸਚਿਨ, ਅੰਬੇਡਕਰ ਨਗਰ ਬੰਗਾ, ਅਮਨਦੀਪ ਉਰਫ ਨੋਨੀ, ਅੰਬੇਡਕਰ ਨਗਰ ਬੰਗਾ ਦੇ ਨੇ ਇਹ ਵੀ, ਹਰਪ੍ਰੀਤ ਸੋਤਰਾਂ ਤੋਂ, ਸ਼ੁਭਮ ਜਿਹੜੇ ਆ ਉਹ ਮੰਗੂਵਾਲ ਤੋਂ, ਰਾਮ ਲੁਹਾਇਆ ਅੰਬੇਡਕਰ ਨਗਰ ਬੰਗਾ, ਸੌਰਵ ਜਿਹੜਾ ਹੈ ਉਹ ਵੀ ਬੰਗਾ ਦੇ। ਇਹ ਜਿਹੜੇ ਅੱਠ ਨੌਜਵਾਨ ਨੇ, ਇਸ ਤੋਂ ਇਲਾਵਾ ਦੋ ਨੌਜਵਾਨ ਹੋਰ ਵੀ ਜਿਹੜੇ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਏ ਗਏ ਨੇ। ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਵੱਲੋਂ ਇਹਨਾਂ ਨੂੰ ਰਿਮਾਂਡ ਦੇ ਵਿੱਚ ਜਿਹੜਾ ਹੈ ਭੇਜ ਦਿੱਤਾ ਗਿਆ। ਜਿਹੜੇ ਬਾਕੀ ਜਿਹੜੇ ਮੁੱਖ ਦੋ ਦੋਸ਼ੀ ਨੇ, ਉਹ ਵੀ ਪੁਲਿਸ ਦੇ ਦੱਸਣ ਦੇ ਅਨੁਸਾਰ ਜਲਦੀ ਗ੍ਰਿਫਤਾਰ ਜਿਹੜੇ ਹੋਣ ਦੀ ਉਮੀਦ ਆ। ਤੋ ਧੰਨਵਾਦ।